ਤਾਂ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਭੁੱਲਰ ਸਾਹਿਬ ਦੇ ਹੱਕ ਦੇ ਵਿੱਚ ਅੱਜ ਰੈਲੀ ਕਰਕੇ, ਭੁੱਲਰ ਸਾਹਿਬ, ਬਹੁਤ ਗਰਮੀ ਸੀਗੀ, ਲੰਬਾ ਇਹਨਾਂ ਸਮਾਂ ਲੋਕਾਂ ਨੂੰ ਬਿਠਾਈ ਰੱਖਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਲੋਕ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਉਹਨਾਂ ਦੇ ਕੰਮਾਂ ਨੂੰ ਪਿਆਰ ਕਰਦੇ ਆ।
ਜੀ
ਅੱਜ 12 ਵਜੇ ਦੇ ਇੱਥੇ ਹੀ ਸੰਗਤ ਬੈਠੀ ਆ ਤੇ 5 ਵੱਜ ਚੱਲੇ ਆ, 5 ਵਜੇ ਚ 10 ਮਿੰਟ 5 ਹੀ ਰਹਿ ਗਏ ਆ।
ਬਿਲਕੁਲ, ਉਹ ਕਹਿ ਰਹੇ
ਲਗਭਗ 4.75, 5 ਘੰਟੇ ਲੋਕ ਬੈਠੇ ਰਹੇ ਆ ਤੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਰਹੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਜੀ
ਅੱਜ ਪਰਿਵਾਰ ਸਮੇਤ ਮੁੱਖ ਮੰਤਰੀ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ ਤੇ ਉੱਥੇ ਵੱਧ ਸਮਾਂ ਲੱਗਣ ਕਰਕੇ ਇੱਥੇ ਲੇਟ ਹੋ ਗਏ, ਪਰ ਲੋਕ ਟਸ ਤੋਂ ਮਸ ਨਹੀਂ ਹੋਏ।
ਦਰਬਾਰ ਸਾਹਿਬ ਆਏ।
ਵੱਡੀ ਗਿਣਤੀ ਦੇ ਵਿੱਚ ਸੰਗਤ, ਪੱਟੀ ਹਲਕੇ ਦੀ ਸੰਗਤ ਹੀ ਬਹੁਤੀ ਗਿਣਤੀ ਦੇ ਵਿੱਚ ਸਾਰੇ ਹੀ ਇੱਥੇ ਬੈਠੇ ਰਹੇ ਆ ਤੇ ਲੋਕ ਫਤਵਾ ਦੇਣਗੇ, ਵੱਡੀ ਲੀਡ ਨਾਲ ਜਿਤਾਉਣਗੇ।
ਭੁੱਲਰ ਸਾਹਿਬ, ਬਿਲਕੁਲ ਭੁੱਲਰ ਸਾਹਿਬ, ਅੱਜ ਸੀਐਮ ਸਾਹਿਬ ਨੇ ਵੀ ਇੱਕ ਮਾਫੀ ਮੰਗ ਲਈ ਹੈ, ਤੁਸੀਂ ਵੀ ਮੰਗੀ ਸੀਗੀ। ਸੀਐਮ ਸਾਹਿਬ ਨਾਲ ਕੀ ਗੱਲ ਹੋਈ ਸੀ ਔਰ ਇਸ ਨਾਲ ਤੁਸੀਂ ਰਿਅਲਾਈਜ਼ ਤੇ ਪਹਿਲਾਂ ਹੀ ਕਰ ਲਿਆ ਸੀਗਾ, ਕਿਉਂਕਿ ਉਧਰੋਂ ਵੀ ਇਸ ਤਰ੍ਹਾਂ ਦੇ ਦੋਸ਼ ਲੱਗਦੇ ਸੀ, ਫਿਰ ਤੁਸੀਂ ਵੀ ਗੁੱਸੇ ਜਾ ਕੇ ਕਹਿ ਦਿੱਤਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਬੜੇ ਸਿੰਸੀਅਰ ਇਨਸਾਨ ਨੇ ਤੇ ਜਦੋਂ ਇਹ ਤਰ੍ਹਾਂ ਗੱਲ ਹੋਈ, ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਸਟੇਜ ਤੋਂ ਗੱਲ ਕੀਤੀ ਆ।
ਬਿਲਕੁਲ, ਪਰਿਵਾਰ ਦਾ ਮੁਖੀ ਹੁੰਦਾ ਨਾ
ਮੁੱਖ ਮੰਤਰੀ ਸਾਹਿਬ ਨੇ ਉਸੇ ਵੇਲੇ ਮੈਨੂੰ ਫੋਨ ਕੀਤਾ ਵੀ ਲਾਲਜੀਤ, ਵੀ ਆਪਾਂ ਨੂੰ ਰਿਅਲਾਈਜ਼ ਕਰਨਾ ਚਾਹੀਦਾ, ਇਹ ਜੋ ਹੋਇਆ ਗਲਤ ਹੋਇਆ, ਆਪਾਂ ਜਾਤ ਪਾਤ ਦੇ ਵਿੱਚ ਜਾਣਾ ਹੀ ਨਹੀਂ।
ਜੀ।
ਇਹੋ ਜਿਹੀ ਗੱਲ ਵੀ ਆਪਾਂ ਪਹਿਲੀ ਤਾਂ ਗੱਲ ਕਰਨੀ ਨਹੀਂ, ਜੇ ਹੋ ਗਈ ਆ ਜੋਸ਼ 'ਚ ਆ ਕੇ ਜਾਂ ਕਿਸੇ ਵੀ ਤਰੀਕੇ ਮੂੰਹ 'ਚੋਂ ਗੱਲ ਨਿਕਲ ਗਈ ਤੇ ਇਹਦੀ ਸੌਰੀ ਫੀਲ ਕਰੋ। ਸਾਡੇ ਮੁੱਖ ਮੰਤਰੀ ਸਾਰਿਆਂ ਦੇ ਹਰਮਨ ਪਿਆਰੇ ਆ, ਕਿਸੇ ਜਾਤ ਪਾਤ ਨਾਲ ਕਿਸੇ ਨਾਲ ਕੋਈ ਵਿਤਕਰਾ ਨਹੀਂ ਰੱਖਦੇ ਤੇ ਮੇਰਾ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ, ਕਿਸੇ ਨਾਲ ਕੋਈ ਭੇਦਭਾਵ ਨਹੀਂ, ਸਾਰਿਆਂ ਨੂੰ ਪਿਆਰ ਕਰੀਦਾ।
ਅੱਜ ਮਜੀਠੀਆ ਸਾਹਿਬ ਨੇ ਇੱਕ ਟਵੀਟ ਕੀਤਾ ਜੀ, ਕਹਿੰਦੇ ਲਾਲਜੀਤ ਭੁੱਲਰ ਹੋਰਾਂ ਦੀ ਟਿਕਟ ਹੀ ਕੱਟੀ ਚੱਲੀ ਆ, ਸ਼ਾਇਦ ਏਡੀਜੀਪੀ ਜਿਹੜੇ ਨੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਟਿਕਟ ਦੇ ਦੇਣੀ ਆ, ਇਸ ਤਰ੍ਹਾਂ ਦਾ ਵੀ ਉਹਨਾਂ ਦਾ ਟਵੀਟ ਆਇਆ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹਦੇ ਮਜੀਠੀਆ ਸਾਹਿਬ ਨੂੰ ਜ਼ਿਆਦਾ ਪਤਾ ਹੋਊਗਾ ਜਿਨ੍ਹਾਂ ਨੇ ਟਵੀਟ ਕੀਤਾ, ਤੁਸੀਂ ਉਹਨਾਂ ਨੂੰ ਪੁੱਛੋ ਵੀ ਕਿੱਥੋਂ ਉਹਨਾਂ ਨੂੰ ਜਾਣਕਾਰੀ ਮਿਲੀ ਆ।
ਹਾਂ, ਬਾਕੀ ਇਹ ਨਾ ਰੈਲੀ ਤੇ ਸੀਐਮ ਸਾਹਿਬ ਨੇ ਕਲੀਅਰ ਕਰ ਹੀ ਦਿੱਤਾ ਜੀ ਤੁਹਾਡੇ ਵੱਲੋਂ।
ਬਾਕੀ ਜੋ ਕਰਨਾ ਬਾਬੇ ਨਾਨਕ ਨੇ ਕਰਨਾ।
ਪਰ ਭੁੱਲਰ ਸਾਹਿਬ, ਹੁਣ ਜਿਹੜੀ ਤੁਸੀਂ ਅੱਗੇ ਇਲੈਕਸ਼ਨ ਲੜਨੀ ਆ, ਕਿਉਂਕਿ ਤੁਸੀਂ ਬਿਲਕੁਲ ਪੱਟੀ ਦੇ ਹੋ ਔਰ ਤੁਸੀਂ ਆਪਣੇ ਆਪ ਨੂੰ ਪਿਓਰ ਮਝੈਲ ਕਹਿੰਦੇ ਹੋ, ਅਗਲੇ ਦਿਨਾਂ ਦੇ ਵਿੱਚ ਅਜਿਹੀ ਤੇ ਕੋਈ ਗੱਲ ਨਹੀਂ ਨਾ ਹੋਊਗੀ? ਹਾਲਾਂਕਿ ਤਲਖੀ ਦੂਸਰੇ ਪਾਸੋਂ ਵੀ ਹੁੰਦੀ ਹੈ, ਸਾਨੂੰ ਉਹ ਵੀ ਪਤਾ ਉਧਰੋਂ ਵੀ ਕੀ ਬਿਆਨ ਆਉਂਦੇ ਨੇ, ਪਰ ਤੁਸੀਂ ਕਿਉਂਕਿ ਕੈਬਨਿਟ ਮਿਨਿਸਟਰ ਹੋ, punjab ਦੇ ਜ਼ਿੰਮੇਵਾਰ ਬੰਦੇ ਹੋ, ਤੁਹਾਡੇ ਵੱਲੋਂ ਹੁਣ ਤੁਸੀਂ ਬਸ ਇਸੇ ਹਿਸਾਬ ਸੁਭਾਅ ਨਾਲ ਹੀ ਚੱਲੋਗੇ, ਜ਼ਿਆਦਾ ਤਲਖੀ ਤੇ ਨਹੀਂ ਆਏਗੀ ਜੀ?
ਬਿਲਕੁਲ ਠੰਡੇ ਰਹਿ ਕੇ ਚੱਲਾਂਗੇ, ਇਲੈਕਸ਼ਨ ਲੜਾਂਗੇ ਤੇ ਇਲੈਕਸ਼ਨ ਜਿੱਤਾਂਗੇ, ਪਾਰਟੀ ਦੇ ਕੰਮ ਲੋਕਾਂ ਨੂੰ ਦੱਸਾਂਗੇ ਨਾ।
ਕਿਉਂਕਿ ਅਜੇ ਇਲੈਕਸ਼ਨ ਮਾਹੌਲ ਗਰਮ ਹੋਣਾ ਹੈ ਜੀ।
ਬਿਲਕੁਲ ਬਿਲਕੁਲ ਨਾ ਤਲਖੀ ਚ ਆਉਣ ਦੀ ਲੋੜ ਆ ਕੋਈ, ਜੋ ਮਰਜ਼ੀ ਇਹ ਹੋ ਸਕਦਾ, ਇਹ ਉਲਝਾਉਣ ਵਾਸਤੇ ਇਹੋ ਜਿਹੇ ਬਿਆਨ ਦਿੰਦੇ ਰਹੇ ਆ।
ਅੱਛਾ, ਸੀਐਮ ਸਾਹਿਬ ਨੇ ਐਗਜ਼ੈਕਟਲੀ ਉਸ ਦਿਨ ਕੀ ਕਿਹਾ ਸੀ ਤੁਹਾਨੂੰ ਜਦੋਂ ਤੁਹਾਨੂੰ ਫੋਨ ਆਇਆ, ਪਹਿਲੇ ਦਿਨ ਹੀ ਗੱਲ ਹੋਈ ਸੀਗੀ?
ਤੇ ਮੈਂ ਦੁਬਾਰਾ ਫੇਰ ਇਹੋ ਗੱਲ ਦੁਹਰਾਉਂਦਾ ਚੰਗਾ ਨਹੀਂ ਲੱਗਦਾ, ਇਹੋ ਹੀ ਵੀ ਇਹੋ ਗੱਲ ਕਹੀ ਵੀ ਜੋ ਵੀ ਇਹ ਜਾਤ ਪਾਤ ਦੇ ਬਾਰੇ ਮੂੰਹ ਚੋਂ ਲਫ਼ਜ਼ ਨਿਕਲੇ ਆ, ਭਾਵੇਂ ਜੋਸ਼ 'ਚ ਨਿਕਲੇ ਆ, ਜਿਵੇਂ ਵੀ ਨਿਕਲੇ ਆ, ਵੀ ਆਪਾਂ ਨੂੰ ਸੌਰੀ ਫੀਲ ਕਰਨੀ ਚਾਹੀਦੀ ਆ।
ਨਹੀਂ, ਕੀ ਕਿਹਾ ਸੀ ਦੱਸਿਓ ਵੀ ਲੋਕਾਂ ਦੇ ਇਹ ਮੁੱਦਾ ਹੁਣ ਖਤਮ ਹੋ ਗਿਆ, ਹੁਣ ਲੋਕਾਂ ਦੇ ਵਿੱਚ ਤੁਸੀਂ ਜਾ ਰਹੇ ਹੋ। ਮੈਂ ਆਖਰੀ ਸਵਾਲ ਤੁਹਾਡੇ ਕੋਲ ਜਾਣਾ ਕਿਉਂਕਿ ਹੋਰ ਮੀਡੀਆ ਪਰਸਨ ਵੀ ਖੜੇ ਨੇ, ਕੀ ਕਹੋ ਲੋਕਾਂ ਦੇ ਵਿੱਚ ਜਾ ਕੇ, ਕਿਉਂਕਿ ਅਜੇ ਅਕਾਲੀ ਦਲ ਤੇ congress ਦੇ ਕੈਂਡੀਡੇਟ ਆਉਣੇ ਨੇ, ਕਿਹੜੇ ਮੁੱਦਿਆਂ ਦੇ ਉੱਤੇ ਹੁਣ ਤੁਸੀਂ ਜਾ ਕੇ ਵੋਟਾਂ ਜਿਹੜੀਆਂ ਮੰਗ ਰਹੇ ਹੋ?
ਦੇਖੋ, ਅਕਾਲੀ ਦਲ ਤੇ congress ਦੇ ਕੈਂਡੀਡੇਟ ਜਿਹੜੇ ਆ, ਜਿਹੜੇ ਜਿਹੜੇ ਕੈਂਡੀਡੇਟਾਂ ਨੂੰ ਅਕਾਲੀ ਦਲ ਦੀ ਕੋਰ ਕਮੇਟੀ ਜਾਂ congress ਦੀ ਲੀਡਰਸ਼ਿਪ ਕਹਿੰਦੀ ਆ, ਉਹ ਅੱਗੋਂ ਹੱਥ ਖੜੇ ਕਰਕੇ ਭੱਜ ਜਾਂਦੇ ਆ। ਪਰਮਾਤਮਾ ਕਿਰਪਾ ਕਰੇ, ਲੋਕ ਸਭਾ ਖਡੂਰ ਸਾਹਿਬ ਆਪਦੇ ਪੁੱਤ Laljit Bhullar ਨੂੰ ਵੱਡੀ ਲੀਡ ਨਾਲ ਜਿਤਾ ਕੇ delhi ਲੋਕ ਸਭਾ ਦੇ ਵਿੱਚ ਭੇਜੂਗੀ।
ਭਾਜਪਾ ਦਾ ਜਿਹੜੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਉਸ ਬਾਰੇ ਕੀ ਕਹਿਣਗੇ?
ਦੇਖੋ, ਜਿਹੜਾ ਭਾਜਪਾ ਨੇ ਕੰਮ ਕੀਤਾ ਆ, 750 ਤੋਂ ਵੱਧ ਸਾਡੇ ਕਿਸਾਨ ਸ਼ਹੀਦ ਕੀਤੇ ਆ delhi, ਜਦੋਂ ਕਾਲੇ ਕਾਨੂੰਨ ਲੈ ਕੇ ਆਂਦੇ 2020 ਦੇ ਦੌਰਾਨ। ਉਹਦੇ ਬਾਅਦ ਹੁਣ ਵੀ ਹਰਿਆਣੇ ਦੇ ਬਾਰਡਰ ਦੇ ਉੱਤੇ ਗੋਲੀਆਂ ਮਾਰੀਆਂ ਜਾਂਦੀਆਂ, ਲੱਤਾਂ ਬਾਹਾਂ ਤੋੜਤੀਆਂ, ਸਾਡਾ ਕਿਸਾਨ ਵੀਰ ਸ਼ੁਭਕਰਨ ਸ਼ਹੀਦ ਕਰਤਾ, ਕਿੰਨੀਆਂ ਵੱਡੀਆਂ ਵੱਡੀਆਂ ਘਟਨਾਵਾਂ ਕੀਤੀਆਂ ਤੇ ਲੋਕਾਂ ਨੇ ਵਿਰੋਧ ਕਰਨਾ ਜਾਇਜ਼ ਆ। ਅਸੀਂ ਆਪਦੇ ਹੱਕ ਮੰਗਦੇ ਹਾਂ, ਅਸੀਂ ਕੋਈ ਕਿਸੇ ਦਾ ਹੱਕ ਤੇ ਨਹੀਂ ਖੋਹਦੇ ਪਏ।
ਇੰਡੀਆ ਅਲਾਇੰਸ ਦੀ ਕੀ ਪੋਜੀਸ਼ਨ ਹੈ ਜਿਹੜੀ ਹੁਣ ਸੀਐਮ ਸਾਹਿਬ ਵੀ ਕਹਿ ਕੇ ਗਏ ਨੇ?
ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਲੋਕ ਵੱਡੀ ਲੀਡ ਨਾਲ ਜਿਤਾਉਣਗੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰ ਵੱਡੀ ਲੀਡ ਨਾਲ ਜਿੱਤਣਗੇ।
ਤੇ ਉਹਨਾਂ ਜਿਵੇਂ ਸੀਐਮ ਸਾਹਿਬ ਨੇ ਕਿਹਾ ਤਾਂ ਤਿੰਨ ਚਾਰ ਮੰਤਰੀ ਬਣਨਗੇ, ਵਿੱਚ ਆਪਣਾ ਨਾਂ ਤਾਂ ਨਹੀਂ ਹੈਗਾ ਕਿ ਪੰਜਾਬ ਇੰਡੀਆ ਅਲਾਇੰਸ ਦੇ ਵਿੱਚ ਵੱਡੇ?
ਵੇਖੋ, ਇਹ ਤੇ ਲੀਡਰਸ਼ਿਪ ਦੀ ਮਰਜ਼ੀ ਆ ਵੀ ਕਿਹਨੂੰ ਮੰਤਰੀ ਬਣਾਉਣਾ, ਕਿਹਨੂੰ ਟਿਕਟ ਦੇਣੀ ਆ। ਇਹ ਲੀਡਰਸ਼ਿਪ ਦੇ ਫੈਸਲੇ ਆ ਅਰਵਿੰਦ ਕੇਜਰੀਵਾਲ ਜੀ ਦੇ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ। ਇਹਨਾਂ ਫੈਸਲਿਆਂ ਦੇ ਵਿੱਚ ਲੀਡਰਸ਼ਿਪ ਨੇ ਜੋ ਕਰਨਾ ਉਹਨਾਂ ਕਰਨਾ।
Thank you ਜੀ। ਤਾਂ ਇਹ ਲਾਲਜੀਤ ਸਿੰਘ ਭੁੱਲਰ ਕੈਬਨਿਟ ਮਿਨਿਸਟਰ, ਇਸ ਜਗ੍ਹਾ ਦੇ ਉੱਤੇ ਹੋਰ ਵੀ ਕੈਬਨਿਟ ਮਿਨਿਸਟਰ ਨੇ, ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਅੱਜ ਵੱਡੀ ਗੱਲ ਇਸ ਜਗ੍ਹਾ ਤੇ ਜਿਹੜੀ ਹੋਈ ਹੈ, ਲਾਲਜੀਤ ਸਿੰਘ ਭੁੱਲਰ ਹੁਣਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਸੀਐਮ ਸਾਹਿਬ ਨੇ ਉਸ ਸਥਿਤੀ ਕਲੀਅਰ ਕਰ ਦਿੱਤੀ ਹੈ ਔਰ ਕਿਹਾ ਹੈ ਕਿ ਅਸੀਂ ਲੋਕ ਜਾਤ ਪਾਤ ਤੋਂ ਉੱਪਰ ਉੱਠ ਕੇ ਰਾਜਨੀਤੀ ਕਰਦੇ। ਔਰ ਤੁਸੀਂ ਦੇਖ ਸਕਦੇ ਕਿ ਵੱਖ-ਵੱਖ ਭਾਈਚਾਰਿਆਂ ਵੱਲੋਂ ਲਾਲਜੀਤ ਸਿੰਘ ਭੁੱਲਰ ਹੁਣਾਂ ਨੂੰ ਬਕਾਇਦਾ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਪਾਸੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ। ਇਸ ਜਗ੍ਹਾ ਦੇ ਉੱਤੇ ਜਿਹੜੇ ਅੱਜ ਵੱਡੀ ਰੈਲੀ ਹੋਈ ਹੈ ਔਰ ਮੁੱਖ ਮੰਤਰੀ ਨੇ ਕਿਹਾ ਹੈ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ, ਵਿੱਚ ਚਿਹਰੇ ਜਿਹੜੇ ਨੇ ਜੇਕਰ ਮੰਤਰੀ ਹੋਣਗੇ ਤਾਂ ਆਮ ਆਦਮੀ ਪਾਰਟੀ ਦੇ ਹੋਣਗੇ ਔਰ ਜਿਹੜਾ ਉਹ ਹੱਕ ਆ ਆਮ ਆਦਮੀ ਪਾਰਟੀ ਦਾ ਉਹ ਪੰਜਾਬ ਦੇ ਲਈ ਜਿਹੜਾ ਰੋਕਿਆ ਪਿਆ ਉਹ ਲੈ ਕੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਉਹ ਦੇਣਗੇ। ਤਾਂ ਵੱਡੀ ਰੈਲੀ ਪੱਟੀ ਦੇ ਵਿੱਚ 2 ਦਿਨਾਂ ਵਿੱਚ, ਪਿਛਲੇ 2 ਦਿਨਾਂ ਤੋਂ ਮੁੱਖ ਮੰਤਰੀ ਮਾਝੇ ਦੇ ਵਿੱਚ ਸੀ ਤੇ ਅੱਜ ਪੱਟੀ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਪੱਟੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।